ਆਂਟੀ ਜੀ, ਤੁਸੀਂ ਇੱਥੇ ਆਏ ਹੋ ਤੇ ਬਾਪੂ ਜੀ ਤੁਹਾਡਾ ਇਲਾਜ ਕਰ ਰਹੇ ਸੀ। ਸਭ ਤੋਂ ਪਹਿਲਾਂ ਇਹ ਦੱਸ ਦਿਓ ਵੀ ਤੁਹਾਡਾ ਕੀ ਦੁਖਦਾ ਸੀ ਜੀ?
ਮੇਰੀ ਬਾਜੂ ਉੱਪਰ ਨਹੀਂ ਜਾਂਦੀ ਸੀ ਬਿਲਕੁਲ ਵੀ।
ਅੱਛਾ ਅੱਛਾ।
ਹਾਂ, ਤੇ ਪਿੱਛੇ ਵੀ ਨਹੀਂ ਹੱਥ ਜਾਂਦਾ ਸੀ ਤੇ ਹੁਣ ਬਿਲਕੁਲ ਠੀਕ ਹੈ।
ਅੱਛਾ, ਹੁਣ ਪ੍ਰੋਪਰ ਬਿਲਕੁਲ ਠੀਕ ਹੈ ਜੀ?
ਹਾਂਜੀ, ਠੀਕ ਹੈ। ਥੋੜਾ ਜਿਹਾ ਦਰਦ ਹੁੰਦਾ ਹੈ ਤੇ ਇਹ ਕਹਿੰਦੇ ਵੀ ਕੱਲ ਤੱਕ ਠੀਕ ਹੋ ਜਾਏਗਾ ਇਹ ਵੀ।
ਤੁਹਾਡੇ ਮੋਢੇ ਵਿੱਚ ਦਰਦ ਹੁੰਦਾ ਸੀ?
ਹਾਂ, ਬਾਜੂ 'ਚ ਤੇ ਲੱਤ 'ਚ ਸਾਰੇ 'ਚ।
ਤੇ ਹੁਣ ਬਿਲਕੁਲ ਓਕੇ ਹੈ? ਠੀਕ।
ਹਾਂਜੀ ਹਾਂਜੀ।
ਲੱਤ ਲੱਤ ਦਿਖਾਓ ਚੱਕ।
ਤੇ ਮੇਰੇ ਮਤਲਬ ਬਾਂਹ ਪਿੱਛੇ ਨਹੀਂ ਜਾਂਦੀ ਸੀ ਤੇ ਹੁਣ ਪਿੱਛੇ ਜਾਂਦੀ ਹੈ ਦੇਖੋ।
ਅੱਛਾ,
ਹਾਂ, ਇਹ ਦੇਖੋ।
ਠੀਕ ਹੈ, ਠੀਕ ਹੈ, ਠੀਕ ਹੈ। ਤੁਹਾਡਾ ਮੋਢਾ ਵੀ ਹੁਣ ਓਕੇ ਹੈ ਹਨਾ? ਬਾਪੂ ਜੀ ਨੇ ਮਸਾਜ ਕਰਤੀ ਜੀ ਤੁਹਾਡੀ।
ਹਾਂਜੀ ਹਾਂਜੀ।
ਅ, ਲੱਤ ਵਿੱਚ ਵੀ ਦਰਦ ਦੱਸ ਰਹੇ ਸੀ?
ਹਾਂ, ਲੱਤ ਵਿੱਚ ਸੀ ਇਹ ਸਾਰੀ ਪ੍ਰੋਬਲਮ, ਮੈਂ ਡਿੱਗ ਗਈ ਸੀ ਨਾ।
ਅੱਛਾ ਅੱਛਾ।
ਹਾਂ, ਇਹ ਸਾਰੀ ਲੱਤ ਟੋਏ 'ਚ ਡਿੱਗ ਗਈ ਸੀ।
ਅੱਛਾ ਜੀ।
ਹਾਂ, ਤੇ ਪਿੱਛੇ ਮਣਕੇ ਵੀ ਠੀਕ ਕੀਤੇ ਆ।
ਹੁਣ ਅੱਛਾ ਜੀ, ਠੀਕ ਹੈ।
ਆ ਦੇਖੋ ਪਿੱਛੇ।
ਹਾਂਜੀ।
ਕਰਿਓ, ਘੁਮਾ ਕੇ ਦਿਖਾ ਦਿਓ।
ਠੀਕ।
ਆ ਮੁੜ ਕੇ ਦਿਖਾ ਦਿਓ।
ਠੀਕ ਹੈ।
ਹੇਠਾਂ ਨੂੰ ਹੱਥ ਲਾ ਕੇ ਦਿਖਾ ਦਿਓ।
ਠੀਕ ਹੈ। ਆਂਟੀ ਜੀ ਮੰਨ ਕੇ ਦੱਸ ਰਹੇ ਸੀ ਤਾਂ ਬਾਪੂ ਜੀ ਮਸਾਜ ਨਾਲ ਕਹਿ ਰਹੇ ਨੇ ਮਸਾਜ ਕੀਤੀ ਹੈ ਤਾਂ ਹੁਣ ਬਿਲਕੁਲ ਇਹਨਾਂ ਦੀ ਠੀਕ ਆ ਤੇ ਲੱਤ ਵੀ ਤੁਸੀਂ ਕਹਿ ਰਹੇ ਹੋ ਠੀਕ ਆ ਹਨੀ?
ਹਾਂਜੀ, ਠੀਕ ਹੈ।
ਠੀਕ ਹੈ ਜੀ। ਤਾਂ ਬਾਪੂ ਜੀ ਕੋਲ ਕਿੰਨੇ ਕੁ ਵਾਰ ਆ ਚੁੱਕੇ ਤੁਸੀਂ?
ਪਹਿਲੀ ਵਾਰ, ਫਸਟ।
ਅੱਛਾ ਜੀ, ਪਹਿਲੀ ਵਾਰ ਆਏ ਹੋ?
ਹਾਂਜੀ, ਫਸਟ।
ਨਾਲ ਦੀ ਨਾਲ ਠੀਕ ਵੀ ਜੀ?
ਹਾਂਜੀ, ਇਹ ਬੇਟਾ ਹੈ ਮੇਰਾ।
ਠੀਕ ਹੈ। ਬਾਪੂ ਜੀ ਨੇ ਕਿੰਨੀ ਫੀਸ ਲਈ ਹੈ ਜੀ?
ਹਾਲੇ ਤਾਂ ਕੁਛ ਨਹੀਂ ਲਿਆ ਸੀ।
ਅੱਛਾ, ਠੀਕ ਹੈ, ਠੀਕ ਹੈ। ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬਾਪੂ ਜੀ ਇਲਾਜ ਕਰਦੇ ਨੇ ਇੱਥੇ ਹੱਡੀਆਂ ਦਾ ਜੀ?
ਸਾਡੇ ਕੋਈ ਰਿਸ਼ਤੇਦਾਰ ਆਏ ਸੀ ਪਹਿਲਾਂ।
ਅੱਛਾ ਜੀ, ਪਹਿਲਾਂ ਰਿਸ਼ਤੇਦਾਰ ਆਏ।
ਹਾਂਜੀ।
ਠੀਕ ਹੈ, ਠੀਕ ਹੈ।
ਉਹਨਾਂ ਨੇ ਦੱਸਿਆ ਸੀ।
ਠੀਕ ਹੈ। ਹੁਣ ਬਾਪੂ ਜੀ ਕੀ ਕਹਿੰਦੇ ਵੀ ਦੂਜੀ ਵਾਰ ਵੀ ਆਉਣਾ ਪਊਗਾ?
ਨਹੀਂ, ਬਿਲਕੁਲ ਵੀ ਨਹੀਂ।
ਠੀਕ।
ਇਹ ਕਹਿੰਦੇ ਇੱਕ ਵਾਰ 'ਚ ਹੀ ਠੀਕ ਹੋ ਜਾਣਾ।
ਠੀਕ ਹੈ, ਠੀਕ। ਅ, ਵੀਰ ਜੀ, ਤੁਸੀਂ ਬੈਠੇ ਸੀ, ਦੱਸ ਰਹੇ ਸੀ ਵੀ ਦਰਦ ਹੋ ਰਿਹਾ, ਕਿਸ ਚੀਜ਼ 'ਚ ਥੋੜਾ ਦਰਦ ਹੋ ਰਿਹਾ ਸੀ ਜੀ?
ਮੇਰੇ ਨਾਲ ਐਕਚੁਅਲੀ ਪਿੱਛੇ ਮਣਕੇ 'ਚ ਦਰਦ ਹੋ ਰਿਹਾ ਸੀਗਾ।
ਅੱਛਾ ਅੱਛਾ ਅੱਛਾ।
ਭਾਰ ਭੂਰ ਚੱਕਣ ਨਾਲ ਚੁੱਕ ਪੈ ਗਈ ਜਾਂ ਕੀ ਹੋ ਗਿਆ ਸੀਗਾ। ਬਾਬਾ ਜੀ ਦਾ ਕਹਿੰਦੇ ਵੀ ਪਿੱਛੋਂ ਹਿੱਲੇ ਹੋਏ ਸੀਗੇ।
ਅੱਛਾ ਅੱਛਾ।
ਤੇ ਹੁਣ ਮਾਲਿਸ਼ ਕਰੀ, ਹੁਣ ਠੀਕ ਹੈ, ਪਹਿਲਾਂ ਨਾਲੋਂ ਤਾਂ ਬਹੁਤ ਠੀਕ ਹੈ।
ਅੱਛਾ, ਮਤਲਬ ਬਾਬਾ ਜੀ ਨੇ ਕੋਈ ਦਵਾਈ ਵਰਤੀ ਹੈ ਜਾਂ ਕੋਈ ਮਸਾਜ ਲਈ ਤੇਲ ਵਰਤਿਆ?
ਤੇਲ ਹੀ ਵਰਤਿਆ, ਤੇਲ ਲਗਾ ਕੇ ਮਾਲਿਸ਼ ਹੀ ਕੀਤੀ ਹੈ।
ਅੱਛਾ ਅੱਛਾ ਅੱਛਾ।
ਹਾਂ।
ਮਤਲਬ ਹੁਣ ਤੁਸੀਂ ਫਰਕ ਮਹਿਸੂਸ ਕਰ ਰਹੇ ਹੋ ਜੀ?
ਹਾਂ, ਇਹ ਫਿਲਹਾਲ ਦੀ ਘੜੀ ਤਾਂ ਹੁਣ ਇਹ ਮੰਨ ਕੇ ਚੱਲੋ ਵੀ ਨੱਬੇ ਪਰਸੈਂਟ ਠੀਕ ਲੱਗ ਰਿਹਾ ਫਿਲਹਾਲ ਦੀ ਘੜੀ।
ਠੀਕ ਹੈ, ਠੀਕ ਹੈ।
ਹਾਂ, ਫਿਊਚਰ 'ਚ ਬਸ ਦੇਖਾਂਗੇ।
ਅ, ਇਹ ਤੋਂ ਪਹਿਲਾਂ ਦਵਾਈਆਂ ਵੀ ਖਾਧੀਆਂ ਹੋਣਗੀਆਂ ਵੀਰ ਜੀ ਤੁਸੀਂ?
ਦਵਾਈਆਂ ਦਾ ਤਾਂ ਅੰਤ ਨਹੀਂ ਜੀ, ਦਵਾਈਆਂ ਤਾਂ ਬਥੇਰੀਆਂ ਖਾਧੀਆਂ ਹੋਈਆਂ।
ਠੀਕ ਹੈ। ਤੇ ਬਾਪੂ ਕੋਲ ਅੱਜ ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਇਆ ਜੀ, ਹਾਂਜੀ।
ਤੇ ਪਹਿਲੀ ਵਾਰ ਆ ਕੇ ਹਲਕਾ ਮਹਿਸੂਸ ਕਰ ਰਹੇ ਹੋ?
ਹਾਂ।